ਖਾਲਸਾ ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹਨਾਂ ਵੀਰਾਂ ਨੇ ਸਬਸਕ੍ਰਾਈਬ ਕਰਿਆ ਜੀ, ਧੰਨਵਾਦ ਜੀ। ਅੱਜ ਜੋ ਵੀਰੇ video ਦੇ ਬਾਰੇ ਜਾਣਕਾਰੀ ਦੇਣ ਲੱਗਿਆ ਜੀ, ਅੰਮ੍ਰਿਤਸਰੀ style ਕਹਿ ਸਕਦੇ ਹਾਂ, ਬਾਕੀ ਦਲਜੀਤ style ਤੇ semi patiala mix style 'ਚ ਮੋਰਨੀ pagg ਵੀ ਕਹਿ ਸਕਦੇ ਹਾਂ ਜੀ। ਜੋ ਪੂਣੀ ਦੇ ਦੋ ਪੱਲੇ ਹੁੰਦੇ ਹਨ, ਉਹਨਾਂ ਚੋਂ ਬਰੀਕ ਬਰੀਕ ਵਲਾਂ ਨੂੰ ਕੱਢ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲੜ ਲਗਾ ਦੇਣਾ। ਜੋ ਸਿਰ ਵਾਲੇ ਪਾਸਿਓਂ ਲੜ ਰੱਖਣਾ ਉੱਪਰ ਰੱਖਣਾ ਹੈ, patiala shahi pagg ਵਾਂਗੂ ਜ਼ਿਆਦਾ ਉੱਪਰ ਨਹੀਂ ਰੱਖਣਾ। ਮੋਰਨੀ pagg ਤੋਂ ਥੋੜ੍ਹਾ ਉੱਪਰ ਅਤੇ patiala ਤੋਂ ਥੋੜ੍ਹਾ ਥੱਲੇ ਸੈਮੀ ਜਿਹਾ ਰੱਖਣਾ ਹੈ। ਜੋ ਆਪਾਂ ਲੜ ਨੂੰ ਮੋੜਦੇ ਹਾਂ ਸੈਂਟਰ 'ਚੋਂ ਨੋਕ ਦੇ ਕੋਲੋਂ, ਉਹਨਾਂ ਨੂੰ ਮੋੜਨਾ ਨਹੀਂ, ਸਿੰਪਲ ਬਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਹਲਕੇ ਹਲਕੇ ਹੱਥਾਂ ਦੇ ਨਾਲ ਕਵਰ ਕਰਕੇ ਹਲਕਾ ਜਿਹਾ ਦੱਬ ਕੇ ਲੜ ਨੂੰ ਲਗਾ ਦੇਣਾ ਹੈ। ਜੋ ਲੜ ਦੇ ਵਿੱਚ ਵਲ ਨੇ ਉਹਨਾਂ ਨੂੰ ਖਿੱਚ ਕੇ ਬਿਲਕੁਲ ਨੇੜੇ ਨੇੜੇ ਕਰਕੇ ਲਗਾ ਦੇਣਾ ਹੈ। ਨੇੜੇ ਨੇੜੇ ਕਰਕੇ ਲੜਾਂ ਦੇ ਜੋ ਵਲ ਨੇ ਦੇਖਣ ਦੇ ਵਿੱਚ ਸੋਹਣੇ ਲੱਗਦੇ ਨੇ ਜੀ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਇਸ ਤਰ੍ਹਾਂ ਹੀ ਜੋ ਵਲ ਨੇ ਉਹ ਸਹੀ ਕਰਕੇ ਲਗਾਉਣੇ ਹਨ। ਉਸ ਤੋਂ ਬਾਅਦ ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਬਿਲਕੁਲ ਉਸ ਲੜ ਦੇ ਉੱਪਰ ਰੱਖਣਾ ਹੈ, ਹਲਕਾ ਜਿਹਾ ਥੱਲੇ ਰੱਖਣਾ ਹੈ, ਹਲਕਾ ਮਾਮੂਲੀ ਜਿਹਾ। ਉਸ ਤੋਂ ਬਾਅਦ ਸਟਾਰਟਿੰਗ ਦੇ ਵਿੱਚ ਹਲਕੇ ਹਲਕੇ ਵਲਾਂ ਨੂੰ ਇਕੱਠੇ ਕਰਕੇ ਜੋ ਲੜ ਹੈ ਉਹ ਲਗਾਉਣਾ ਹੈ। ਇੱਧਰਲੀ ਸਾਈਡ 'ਤੇ ਜੋ ਵੱਟ ਨੇ ਉਹਨਾਂ ਨੂੰ ਪਹਿਲਾਂ ਵਾਂਗ ਹਲਕੇ ਹਲਕੇ ਖਿੱਚ ਕੇ ਨੇੜੇ ਲਿਆ ਕੇ ਲਗਾ ਦੇਣਾ ਹੈ। ਅਗਲਾ ਲੜ ਫੇਰ ਉਸ ਤਰ੍ਹਾਂ ਪਿੱਛੋਂ ਮੋੜ ਕੇ ਉੱਪਰ ਲੈ ਜਾਣਾ ਹੈ, ਬਿਲਕੁਲ ਥੱਲੇ ਨਹੀਂ ਲਿਆਉਣਾ ਲੜ ਨੂੰ। ਮੋਟਾ ਪਾਸਾ ਉੱਪਰ ਅਤੇ ਪਤਲਾ ਪਾਸਾ ਥੱਲੇ ਰੱਖ ਕੇ ਜਦੋਂ ਲੜ ਮੋੜਨਾ ਹੈ, ਪਹਿਲਾਂ ਵਾਂਗ ਹੀ ਹਲਕਾ ਹਲਕਾ ਜੋ ਵਲ ਬਣਾਏ ਨੇ ਉਹਨਾਂ ਨੂੰ ਨੇੜੇ ਕਰਕੇ ਉੱਪਰ ਲਿਆ ਕੇ ਦੱਬ ਕੇ ਲਗਾ ਦੇਣਾ ਹੈ। ਇੱਧਰਲੇ ਪਾਸੇ ਵਲਾਂ ਨੂੰ ਇਕੱਠੇ ਕਰਕੇ ਨੇੜੇ ਲਿਆ ਕੇ ਉੱਪਰਲੇ ਪਾਸਿਓਂ ਨਾਲ ਦੀ ਨਾਲ ਫੋਲਡ ਕਰਕੇ ਲਗਾ ਦੇਣਾ ਹੈ।
ਤੁਸੀਂ ਦੇਖ ਸਕਦੇ ਹੋ ਜੋ ਉੱਪਰਲੇ ਪਾਸਿਓਂ ਲੜ ਲਗਾਏ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਘੱਟ ਥੱਲੇ ਲੈ ਕੇ ਆਉਣਾ ਹੈ। ਅਗਲਾ ਲੜ ਹੈ ਉਹ ਹਲਕਾ ਜਿਹਾ ਥੱਲੇ ਰੱਖ ਕੇ ਉਸੇ ਤਰ੍ਹਾਂ ਲੜ ਦੇ ਵਿੱਚ ਸਫਾਈ ਨਹੀਂ ਕਰਨੀ, ਉਸ ਤਰ੍ਹਾਂ ਵੱਟਾਂ ਨੂੰ ਬਿਲਕੁਲ ਪੂਣੀ ਦੇ ਬਿਲਕੁਲ ਉਸ ਤਰ੍ਹਾਂ ਰੱਖ ਕੇ ਹਲਕੇ ਹੱਥਾਂ ਦੇ ਨਾਲ ਮੋੜ ਕੇ ਉੱਪਰਲੇ ਪਾਸਿਓਂ ਵੀ ਚੰਗੀ ਤਰ੍ਹਾਂ ਮੋੜ ਕੇ ਲਗਾ ਦੇਣਾ ਹੈ। pagg ਦੀ ਜੋ ਸ਼ੇਪ ਹੈ ਸੈਮੀ patiala ਰੱਖਣੀ ਹੈ। ਮੋਰਨੀ ਸ਼ੇਪ ਤੋਂ ਥੋੜ੍ਹਾ ਜਿਹਾ ਵਲਾਂ ਵਾਲਾ ਪਾਸਾ ਉੱਪਰ ਰੱਖਣਾ ਹੈ ਅਤੇ patiala pagg ਤੋਂ ਥੱਲੇ ਰੱਖਣਾ ਹੈ, ਸੈਮੀ ਜੋ ਸੈਮੀ ਸ਼ੇਪ ਬਣ ਜਾਂਦੀ ਹੈ ਇਸ ਤਰ੍ਹਾਂ। ਅਗਲਾ ਲੜ ਫੇਰ ਉਸ ਤਰ੍ਹਾਂ ਹਲਕਾ ਜਿਹਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਲਗਾਉਣਾ ਹੈ। ਚਾਹੁੰਦੇ ਹੋ ਤਾਂ ਇਹਨੂੰ ਸਾਫ਼ ਲਗਾ ਸਕਦੇ ਹੋ ਜਾਂ ਇਹਦੇ ਵਿੱਚ ਵੀ ਹਲਕੇ ਹਲਕੇ ਵਲ ਨੇ ਜੋ ਪਾ ਸਕਦੇ ਹੋ। ਜਦੋਂ ਲੜ ਨੂੰ ਮੋੜਨਾ ਹੈ, ਸਫਾਈ ਨਹੀਂ ਕਰਨੀ, ਪਹਿਲਾਂ ਵਾਂਗ ਲੜ ਦੇ ਵਿੱਚ ਵੱਟ ਪਾ ਕੇ ਉਹਨਾਂ ਨੂੰ ਲਗਾ ਦੇਣਾ ਹੈ। ਬਾਕੀ ਵੀਰੇ ਜੋ video ਆ ਪੂਰੀ ਦੇਖਿਆ ਕਰੋ ਜੀ, ਜੋ ਟਿਪਸ ਰਹਿ ਜਾਂਦੇ ਨੇ ਐਂਡ ਦੇ ਵਿੱਚ ਦੱਸੇ ਜਾਂਦੇ ਨੇ। ਬਾਕੀ ਜੋ ਵੀਰਾਂ ਦੇ ਵਿਚਾਰ ਨੇ ਵੀਰੇ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਰਹੀਦੀ ਆ ਵੀਰੇ ਰੋਜ਼ ਤੁਹਾਨੂੰ ਨਵੀਂ video ਅਪਲੋਡ ਕਰਕੇ ਦਈਏ ਜੀ। ਕਈ ਵਾਰ ਟਾਈਮ ਨਹੀਂ ਲੱਗਦਾ ਅਤੇ ਇੱਕ ਅੱਧਾ ਦਿਨ ਮਿਸ ਹੋ ਜਾਈਦਾ। ਉਸ ਤੋਂ ਬਾਅਦ ਉੱਪਰਲੇ ਪਾਸੇ ਤੋਂ ਲੈ ਕੇ ਥੱਲੇ ਵੱਲ ਨੂੰ ਜੋ ਵਲ ਪਾਏ ਨੇ ਉਹਨਾਂ ਨੂੰ ਇਕੱਠੇ ਕਰਦੇ ਆਉਣਾ ਹੈ। ਇਹਦੇ ਨਾਲ ਕੀ ਹੋਏਗਾ, ਜੋ ਆਪਾਂ ਵਲ ਪਾਏ ਨੇ ਉਹ ਬਿਲਕੁਲ ਇੱਕ ਨੇੜੇ ਹੋ ਜਾਣਗੇ, ਦੂਸਰਾ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਅਤੇ ਫਰੰਟ ਦੇ ਵਿੱਚੋਂ ਜਿੱਥੇ ਕਿਤੇ ਕੋਈ ਵਲ ਨਹੀਂ ਪਿਆ ਜਾਂ ਕੁਛ ਢਿੱਲਾ ਰਹਿ ਜਾਂਦਾ, ਉਸ ਨੂੰ ਬਾਜ ਦੀ ਮਦਦ ਨਾਲ ਦੱਬ ਕੇ ਸਹੀ ਕਰ ਦੇਣਾ ਹੈ। ਅਗਲਾ ਲੜ ਜੋ ਲਾਸਟ ਲੜ ਰਹਿ ਗਿਆ ਹੈ ਉਹ ਲਗਾਉਣਾ ਹੈ। ਇਹ ਲੜ ਨੂੰ ਸਾਫ਼ ਨਹੀਂ ਰੱਖਣਾ, ਉਵੇਂ ਹਲਕਾ ਜਿਹਾ ਦੋਨਾਂ ਪਾਸੇ ਤੋਂ ਮੋੜ ਕੇ ਲੜ ਦੇ ਵਿੱਚ ਜੋ ਵੱਟ ਨੇ ਉਸੇ ਤਰ੍ਹਾਂ ਪਾਉਣੇ ਨੇ।
ਲੜ ਦੇ ਵਿੱਚ ਵਲ ਪਾ ਕੇ ਲੜ ਨੂੰ ਲਗਾਉਣਾ ਹੈ। ਪਹਿਲਾਂ ਇਸ ਨੂੰ ਸਿੰਪਲ ਹੀ ਰੱਖ ਸਕਦੇ ਹਾਂ, ਸਿੰਪਲ ਹੀ ਰੱਖ ਕੇ ਜੋ ਸਾਈਡ ਤੋਂ ਜੋ ਇਹ ਤੋਂ ਪਹਿਲਾਂ ਲੜ ਲਗਾਇਆ ਸੀ ਉਹਦੇ ਜੋ ਵਲ ਨੇ ਉਹਨਾਂ ਨੂੰ ਸਹੀ ਕਰਕੇ ਰੱਖ ਲੈਣਾ ਹੈ। ਲੜ ਹੈ ਉਸ ਨੂੰ ਸਿੱਧਾ ਲਗਾਉਣਾ ਹੈ। ਜੋ ਲੜ ਆਪਾਂ ਲਗਾ ਰਹੇ ਹਾਂ ਇਹਦੀ ਚੌੜਾਈ ਹੈ ਉਹ ਤੁਸੀਂ ਆਪਦੇ ਆਪਣੇ ਹਿਸਾਬ ਦੇ ਨਾਲ ਲਗਾ ਸਕਦੇ ਹੋ। ਜੇਕਰ ਤੁਹਾਨੂੰ ਇੰਨੀ ਚੌੜਾਈ 'ਚ ਲੜ ਜੱਚਦਾ ਹੈ ਤਾਂ ਇੰਨੀ ਲਗਾ ਸਕਦੇ ਹੋ, ਘੱਟ ਵੀ ਕਰ ਸਕਦੇ ਹੋ ਅਤੇ ਵੱਧ ਵੀ ਕਰ ਸਕਦੇ ਹੋ। ਉੱਪਰਲੇ ਪਾਸੇ ਜੋ ਲੜ ਹੈ ਇਸ ਨੂੰ ਦੱਬ ਕੇ ਲੈਣਾ ਹੈ। ਉੱਪਰਲੇ ਪਾਸੇ ਪਿੰਨ ਵੀ ਲਗਾ ਸਕਦੇ ਹੋ। ਜੋ ਸਿਰ ਢੱਕਣਾ ਹੈ ਉਹਨੂੰ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਖੋਲ੍ਹ ਕੇ ਕਵਰ ਕਰਕੇ ਢੱਕ ਦੇਣਾ ਹੈ। ਪਿਛਲੇ ਲੜ ਨੂੰ ਖਿੱਚ ਕੇ ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਢੱਕ ਦੇਣਾ ਹੈ, ਪਿਛਲਾ ਲੜ ਲਗਾ ਦੇਣਾ ਹੈ। ਜੇਕਰ ਵੀਰੇ video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਣੇ WhatsApp ਗਰੁੱਪਾਂ 'ਚ ਲਿੰਕ ਸੈਂਡ ਕਰ ਸਕਦੇ ਹੋ, Facebook ਵਗੈਰਾ 'ਤੇ। ਵਾਹਿਗੁਰੂ ਜੀ ਕਾ ਖਾਲਸਾ।